ਐਸਐਸਪੀ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਬ ਡਿਵੀਜ਼ਨ ਫਿਲੌਰ ਵਿੱਚ ਡੀਐਸਪੀ ਸਰਦਾਰ ਸਰਵਨ ਸਿੰਘ ਬੱਲ ਦੀ ਅਗਵਾਈ ਵਿੱਚ ਚੈਕਿੰਗ ਮੁਹਿੰਮ ਚਲਾਈ ਗਈ। ਇਸ ਮੌਕੇ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਕਿਹਾ ਕਿ ਤਿੰਨ ਥਾਣਿਆਂ ਦੇ ਐਸਐਚਓ, ਜਿਨ੍ਹਾਂ ਵਿੱਚ ਗੁਰਾਇਆ ਤੋਂ ਸਿਕੰਦਰ ਸਿੰਘ ਵਿਰਕ, ਬਿਲਗਾ ਤੋਂ ਪਲਵਿੰਦਰ ਸਿੰਘ, ਫਿਲੌਰ ਤੋਂ ਭਾਰਤ ਭੂਸ਼ਣ ਤੋਂ ਇਲਾਵਾ police party, E V R team, traffic police ਨਾਲ ਸਬ ਡਿਵੀਜ਼ਨ ਵਿੱਚ ਵੱਖ-ਵੱਖ ਥਾਈਂ ਨਾਕੇਬੰਦੀਆਂ ਕੀਤੀਆਂ ਗਈਆਂ ਅਤੇ ਦੋ ਪਹੀਆ ਵਾਹਨ, ਸਕੂਲੀ ਬੱਸਾਂ, ਗੱਡੀਆਂ ਦੀ ਚੈਕਿੰਗ ਕੀਤੀ ਗਈ ਹੈ। ਜਿਨ੍ਹਾਂ ਦੇ ਕਾਗਜ਼ ਅਧੂਰੇ ਸਨ, ਪ੍ਰੈਸ਼ਰ ਹਾਰਨ, ਵੱਡੇ ਸਲੈਂਸਰ ਲੱਗੇ ਹੋਏ ਸਨ, ਉਹਨਾਂ ਦੇ ਚਲਾਨ ਕੀਤੇ ਗਏ ਅਤੇ ਵਹੀਕਲ ਵੀ ਬੰਦ ਕੀਤੇ ਗਏ। ਇਸ ਮੌਕੇ ਸੁਖਵਿੰਦਰ ਸਿੰਘ ਖਹਿਰਾ ਨੇ ਕੀ ਕਿਹਾ, ਆਓ ਸੁਣੋ।
ਅਸੀਂ ਜਲੰਧਰ ਰੂਰਲ ਪੁਲਿਸ ਦਿਹਾਤੀ ਵੱਲੋਂ ਮਾਨਯੋਗ ਐਸਐਸਪੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੀਐਸਪੀ ਟ੍ਰੈਫਿਕ ਮਨਜੀਤ ਸਿੰਘ ਰਾਣਾ ਜੀ ਅਤੇ ਡੀਐਸਪੀ ਸਬ ਡਿਵੀਜ਼ਨ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਗੁਰਾਇਆ ਵਿਖੇ ਆ ਕੇ ਜਿਹੜੇ ਟੂ ਵੀਲਰ ਜਾਂ ਫੋਰ ਵੀਲਰ ਡਿਸਪਲਿਨ ਅਨੁਸਾਰ ਨਹੀਂ ਸੀ ਚਲਾਏ ਜਾ ਰਹੇ, ਜਿੱਦਾਂ ਟੂ ਵੀਲਰ ਸੀ, ਬੁਲਟ ਸੀ, ਉਹਨਾਂ ਦੇ ਪ੍ਰੈਸ਼ਰ ਹਾਰਨ ਲੱਗੇ ਸੀ, ਸਲੈਂਸਰ ਵੱਡੇ ਸੀ, ਉਹ ਪਟਾਕੇ ਮਾਰ ਰਹੇ ਸੀ, ਅੰਡਰ ਏਜ ਬੱਚੇ ਸੀ, ਵਿਦਆਊਟ ਲਾਇਸੈਂਸ ਸੀਗੇ, ਵਿਦਆਊਟ ਹੈਲਮਟ ਸੀਗੇ। ਉਹਨਾਂ ਨੂੰ ਸਮਝਾਇਆ ਗਿਆ ਕਿ ਉਹ ਆਪਣਾ ਵੈਲਿਡ ਲਾਇਸੈਂਸ ਬਣਾ ਕੇ ਹੀ ਡਰਾਈਵਿੰਗ ਕਰਨ ਤੇ ਜਿਹੜਾ ਵੀ ਹਿੰਦੂ ਜੈਂਟਲਮੈਨ ਜਾਂ ਮੋਨਾ ਸਿਰ ਤੋਂ ਇਨਸਾਨ ਆ, ਉਹ ਹੈਲਮਟ ਪਾ ਕੇ ਡਰਾਈਵਿੰਗ ਕਰਨ ਅਤੇ ਜਦੋਂ ਅਸੀਂ ਫੋਰ ਵੀਲਰ ਚਲਾਉਂਦੇ ਆ ਤੇ ਸਾਨੂੰ ਸੀਟ ਬੈਲਟ ਲਗਾ ਕੇ ਡਰਾਈਵਿੰਗ ਕਰਨੀ ਚਾਹੀਦੀ ਆ। ਅਗਰ ਰੋਡ ਦੇ ਉੱਪਰ ਕੋਈ ਹਾਦਸਾ ਵਾਪਰ ਜਾਵੇ, ਉਹਦੇ ਵਿੱਚ ਅਸੀਂ ਸੀਰੀਅਸ ਇੰਜਰੀ ਤੋਂ ਬਚਿਆ ਜਾ ਸਕਦਾ। ਇਸ ਦੇ ਦੌਰਾਨ ਹੀ ਜਿਹੜੇ ਅਸੀਂ ਟੂ ਵੀਲਰ ਰੋਕੇ ਸੀ ਅੰਡਰ ਏਜ ਬੱਚਿਆਂ ਦੇ, ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਟੂ ਵੀਲਰ ਉਹਨਾਂ ਦਾ ਹੈਂਡਓਵਰ ਕੀਤੇ ਗਏ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਸਮਝਾਇਆ ਕਿ ਉਹ ਵੈਲਿਡ ਲਾਇਸੈਂਸ ਦੇ ਕੇ ਹੀ ਬੱਚਿਆਂ ਨੂੰ ਟੂ ਵੀਲਰ ਦੇਣ ਤੇ ਹੈਲਮਟ ਦੇ ਕੇ ਘਰੋਂ ਕੱਢਣ। ਸਾਡੀ ਸੋਸ਼ਲ ਮੀਡੀਆ ਦੇ ਰਾਹੀਂ ਸਾਰੇ ਪੇਰੈਂਟਸ ਨੂੰ ਅਪੀਲ ਆ ਕਿ ਆਪਣੇ ਬੱਚਿਆਂ ਨੂੰ ਅੰਡਰ ਏਜ ਕਿਸੇ ਨੂੰ ਵੀ ਟੂ ਵੀਲਰ ਜਾਂ ਫੋਰ ਵੀਲਰ ਚਲਾਉਣ ਲਈ ਨਾ ਦਿੱਤਾ ਜਾਵੇ। ਇਹਦੇ ਵਿੱਚ ਹਾਦਸਾ ਹੋ ਸਕਦਾ, ਹਾਦਸੇ ਨਾਲ ਜਾਨ ਵੀ ਜਾ ਸਕਦੀ ਹੈ। ਇਨਸਾਨੀ ਜਾਨ ਬਹੁਤ ਕੀਮਤੀ ਆ। ਕਾਈਂਡਲੀ ਅਸੀਂ ਸਾਰੇ ਪੇਰੈਂਟਸ ਮਿਲ ਕੇ ਆਓ ਹੰਭਲਾ ਮਾਰੀਏ ਤੇ ਜਿਹੜੇ ਰੋਡ ਐਕਸੀਡੈਂਟ ਆ ਘਟਾਉਣ ਦੀ ਕੋਸ਼ਿਸ਼ ਕਰੀਏ। Thank you.
ਅ, ਸ਼੍ਰੀ ਹਰਵਿੰਦਰ ਸਿੰਘ ਵਿਰਕ ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਦੇ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੇ ਤਹਿਤ ਅੱਜ ਸਾਰੇ ਡਿਸਟ੍ਰਿਕਟ ਦੇ ਵਿੱਚ ਅਤੇ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਅਸੀਂ ਤਿੰਨ ਐਸਐਚਓ ਤੇ ਮੇਰੇ ਸਮਾ- ਸਮੇਤ ਤਿੰਨ ਵੱਖ-ਵੱਖ ਅਸੀਂ ਨਾਕੇ ਲਾਏ ਹੈਗੇ ਆ। ਇਸ ਤੋਂ ਬਿਨਾ ਈਆਰਵੀ ਟੀਮਾਂ ਦੇ ਨਾਲ ਨਾਕਾਬੰਦੀ ਕੀਤੀ ਗਈ ਹੈਗੀ ਆ। ਇਸ ਨਾਕਾਬੰਦੀ ਦਾ ਮੇਨ ਮਕਸਦ ਹੈਗਾ ਵੀ ਜਿਹੜੇ ਮਾੜੇ ਅਨਸਰ ਨੇ, ਜਿਹੜੇ ਟ੍ਰਿਪਲ ਰਾਈਡਿੰਗ ਕਰਦੇ ਨੇ ਵਿਦਆਊਟ ਡਾਕੂਮੈਂਟਸ, ਵੱਡੇ ਵੱਡੇ ਮੋਟਰਸਾਈਕਲਾਂ ਨੂੰ ਸਲੈਂਸਰ ਲਾ ਕੇ ਘੁੰਮਦੇ ਨੇ, ਉਹਨਾਂ ਦੇ ਬਰਖਲਾਫ ਇਹ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਜਿਹੜੇ ਵਿਦਆਊਟ ਡਾਕੂਮੈਂਟਸ ਜਿੰਨੇ ਵੀ ਵਹੀਕਲਸ ਆ, ਉਹਨਾਂ ਨੂੰ ਇੰਪਾਊਂਡ ਕੀਤਾ ਜਾ ਰਿਹਾ ਹੈਗਾ ਤੇ ਇਹ ਸਾਡਾ ਅੱਜ ਦਾ ਜਿਹੜਾ ਮੇਨ ਮਕਸਦ ਸੀ ਨਾਕਾਬੰਦੀ ਦਾ, ਇਹ ਸੀ।